ਆਖਿਰ ਪ੍ਰਾਚੀਨ ਮਿਸਰ ਵਾਸੀ ਕਿਸ ਟੈਕਨੋਲੋਜੀ ਦੇ ਪ੍ਰਯੋਗ ਕਰਦੇ ਸੀ, ਜਿਸ ਨੂੰ ਅੱਜ ਵੀ ਵਿਗਿਆਨੀ ਸਮਝਣ ਦੀ ਕੋਸ਼ਿਸ਼ ਕਰਦੇ ਹਨ? ਤੇ ਕੀ ਤੁਹਾਨੂੰ ਪਤਾ ਹੈ ਕਿ ਪ੍ਰਾਚੀਨ ਮਿਸਰ ਵਾਸੀ ਨੱਕ ਦੇ ਦੁਆਰਾ ਦਿਮਾਗ ਨੂੰ ਕੱਢਿਆ ਕਰਦੇ ਸੀ? ਉਹ ਇੱਦਾਂ ਕਿਉਂ ਕਰਦੇ ਸੀ? ਇਹ ਜਾਣਨ ਲਈ ਤੁਹਾਨੂੰ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਚਾਹੀਦਾ ਹੈ। ਮਾਨਵ ਇਤਿਹਾਸ ਵਿੱਚ ਪ੍ਰਾਚੀਨ ਕਾਲ ਤੋਂ ਅੱਜ ਤੱਕ ਵਿਭਿੰਨ ਤਰ੍ਹਾਂ ਦੀਆਂ ਸੱਭਿਅਤਾਵਾਂ ਦਾ ਜਨਮ ਹੋਇਆ ਤੇ ਬਹੁਤ ਸਾਰੀ ਸੱਭਿਅਤਾ ਟਾਈਮ ਦੇ ਨਾਲ ਵਿਲੁਪਤ ਹੋ ਗਈ। ਇਤਿਹਾਸਕਾਰਾਂ ਦੇ ਮੁਤਾਬਿਕ ਕੁਝ ਸੱਭਿਅਤਾ ਇਹੋ ਜਿਹੀ ਵੀ ਸੀ ਜਿਨ੍ਹਾਂ ਦੀ ਟੈਕਨੋਲੋਜੀ, ਸਮਾਜਿਕ, ਨਿਆਂਇਕ ਤੇ ਰਹਿਣ ਸਹਿਣ ਦੇ ਅੱਜ ਵੀ ਮੁਕਾਬਲੇ ਕਾਫੀ ਵਿਕਸਿਤ ਸੀ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪ੍ਰਾਚੀਨ ਕਾਲ ਦੇ ਇੱਕ ਇਹੋ ਜਿਹੀ ਸੱਭਿਅਤਾ ਦੇ ਬਾਰੇ ਦੱਸੂੰਗੀ, ਜਿਨ੍ਹਾਂ ਦੀ ਵਾਸਤੂਕਲਾ, ਸਮਾਜਿਕ ਵਿਵਸਥਾ ਤੋਂ ਲੈ ਕੇ ਟੈਕਨੋਲੋਜੀ ਅੱਜ ਦੇ ਯੁੱਗ ਤੋਂ ਕਈ ਜ਼ਿਆਦਾ ਅੱਗੇ ਸੀ। ਇਹ ਸੱਭਿਅਤਾ ਹੈ ਪ੍ਰਾਚੀਨ ਮਿਸਰ ਦੀ ਸੱਭਿਅਤਾ। ਇਜਿਪਟ ਦੀ ਸੱਭਿਅਤਾ ਦੇ ਬਾਰੇ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਹ ਸੱਭਿਅਤਾ ਇਤਿਹਾਸ ਦੀ ਸਭ ਤੋਂ ਵਿਕਸਿਤ ਸੱਭਿਅਤਾ ਸੀ। ਇਸ ਸੱਭਿਅਤਾ ਦੀ ਟੈਕਨੋਲੋਜੀ ਤਾਂ ਇਤਿਹਾਸਕਾਰਾਂ ਦੀ ਸਮਝ ਤੋਂ ਪਰੇ ਹੈ। ਜਿੱਦਾਂ ਕਿ ਪਿਰਾਮਿਡ ਤੇ ਅਲੈਗਜ਼ੈਂਡਰੀਆ ਦੀ ਲਾਇਬ੍ਰੇਰੀ ਤੋਂ ਤਾਂ ਇਹ ਗੱਲ ਸਪਸ਼ਟ ਹੈ ਕਿ ਪ੍ਰਾਚੀਨ ਮਿਸਰ ਵਾਸੀ ਸਿੱਖਿਆ ਤੇ ਟੈਕਨੋਲੋਜੀ ਵਿੱਚ ਕਿੰਨੇ ਅੱਗੇ ਸੀ। ਜਦੋਂ ਮਾਨਵ ਇਤਿਹਾਸ ਵਿੱਚ ਕਈ ਸੱਭਿਅਤਾ ਕ੍ਰਮਿਕ ਵਿਕਾਸ ਲਈ ਅੱਗੇ ਵਧ ਰਹੀ ਸੀ, ਉਸੇ ਟਾਈਮ ਪ੍ਰਾਚੀਨ ਮਿਸਰ ਵਾਸੀ ਖੇਤੀ ਕਰਨਾ ਸਿੱਖ ਗਏ ਸੀ। ਇਸ ਤੋਂ ਇਲਾਵਾ ਉਹ ਵਪਾਰ ਕਰਨ ਲਈ ਪਾਣੀ ਦੇ ਜਹਾਜ਼ ਦਾ ਵੀ ਨਿਰਮਾਣ ਕਰਨਾ ਸਿੱਖ ਗਏ ਸੀ। ਪ੍ਰਾਚੀਨ ਮਿਸਰ ਨੀਲ ਨਦੀ ਦੇ ਨਿਚਲੇ ਹਿੱਸੇ ਦੇ ਕਿਨਾਰੇ ਪੂਰਬੀ ਉੱਤਰੀ ਅਫਰੀਕਾ ਦੇ ਇੱਕ ਪ੍ਰਾਚੀਨ ਸੱਭਿਅਤਾ ਸੀ, ਜਿਸ ਨੂੰ ਅੱਜ ਅਸੀਂ ਆਧੁਨਿਕ ਯੁੱਗ ਵਿੱਚ ਆਧੁਨਿਕ ਦੇਸ਼ ਮਿਸਰ ਦੇ ਨਾਮ ਨਾਲ ਜਾਣਦੇ ਹਾਂ। ਇਹ ਸੱਭਿਅਤਾ ਤਿੰਨ ਹਜ਼ਾਰ ਇੱਕ ਸੌ ਪੰਜਾਹ ਈਸਾ ਪੂਰਵ ਦੇ ਆਸ-ਪਾਸ ਦੀ ਸੱਭਿਅਤਾ ਹੈ। ਇੱਥੇ ਰਾਜਾ ਨੂੰ ਫੀਰੋ ਕਿਹਾ ਜਾਂਦਾ ਸੀ ਤੇ ਇਸ ਦੇ ਅਗਲੇ ਤਿੰਨ ਸਦੀਆਂ ਤੱਕ ਇਹ ਸੱਭਿਅਤਾ ਵਿਕਸਿਤ ਹੁੰਦੀ ਰਹੀ। ਇਤਿਹਾਸਕਾਰਾਂ ਦੇ ਮੁਤਾਬਿਕ ਪ੍ਰਾਚੀਨ ਮਿਸਰ ਨਵੀਨ ਸਾਮਰਾਜ ਦੇ ਦੌਰਾਨ ਆਪਣੇ ਵਿਕਾਸ ਦੀ ਚੋਟੀ ਤੱਕ ਪਹੁੰਚਾ। ਮਿਸਰ ਦੇ ਸਮਾਜਿਕ ਸੱਭਿਅਤਾ ਕਿੰਨੀ ਉੱਨਤ ਸੀ, ਇਸ ਗੱਲ ਦਾ ਅੰਦਾਜ਼ੇ ਨੂੰ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਉਸ ਟਾਈਮ ਪੁਰਸ਼ਾਂ ਤੇ ਮਹਿਲਾਵਾਂ ਨੂੰ ਇੱਕੋ ਪ੍ਰਕਾਰ ਦੇ ਸਮਾਨ ਅਧਿਕਾਰ ਸੀ ਤੇ ਸਮਾਜਿਕ ਵਿਵਸਥਾ ਕਿਸੇ ਵੀ ਪ੍ਰਾਚੀਨ ਵਿਵਸਥਾ ਤੋਂ ਲੈ ਕੇ ਅੱਜ ਤੱਕ ਵੀ ਮੌਜੂਦ ਰਹੀ ਹੈ। ਪ੍ਰਾਚੀਨ ਮਿਸਰ ਵਿੱਚ ਮਹਿਲਾਵਾਂ ਵੀ ਪੁਰਸ਼ਾਂ ਦੇ ਵਾਂਗ ਸੰਪਤੀ ਰੱਖਣ ਤੇ ਵੇਚਣ ਦਾ ਅਧਿਕਾਰ ਰੱਖਦੀਆਂ ਸੀ। ਇੱਥੇ ਤੱਕ ਕਿ ਪ੍ਰਾਚੀਨ ਮਿਸਰ ਵਿੱਚ ਕਈ ਮਹਿਲਾਵਾਂ ਨੇ ਉੱਥੋਂ ਦੇ ਰਾਜਾ ਦੇ ਤੌਰ ਤੇ ਕੰਮ ਕੀਤਾ ਹੈ। ਪ੍ਰਾਚੀਨ ਮਿਸਰ ਦੀ ਆਬਾਦੀ ਦਾ ਮੁੱਖ ਹਿੱਸਾ ਕਿਸਾਨ ਸੀ, ਜਿੱਥੇ ਕਿਸਾਨ ਆਪਣੀ ਆਪਣੀ ਜ਼ਮੀਨ ਦੇ ਸੁਆਮੀ ਹੋਇਆ ਕਰਦੇ ਸੀ, ਪਰ ਕਿਸਾਨਾਂ ਨੂੰ ਸ਼ਰਮ ਕਰ ਦੇਣਾ ਪੈਂਦਾ ਸੀ। ਜੇ ਅਸੀਂ ਗੱਲ ਕਰੀਏ ਵਿਕਾਸ ਦੀ ਤਾਂ ਪ੍ਰਾਚੀਨ ਮਿਸਰ ਦੀ ਕ੍ਰਿਸ਼ੀ ਦੇ ਸਫਲਤਾ ਲਈ ਭੂਗੋਲਿਕ ਵਿਵਸਥਾ ਮਹੱਤਵਪੂਰਨ ਰਹੱਸ ਹਨ। ਨੀਲ ਨਦੀ ਦੇ ਆਸ-ਪਾਸ ਕਈ ਉਪਜਾਊ ਮਿੱਟੀ ਹੋਇਆ ਕਰਦੀ ਸੀ, ਜਿਸ 'ਤੇ ਖੇਤੀ ਕਰਨਾ ਕਾਫੀ ਸਰਲ ਹੋਇਆ ਕਰਦਾ ਸੀ। ਪ੍ਰਾਚੀਨ ਮਿਸਰ ਦੇ ਲੋਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕਰਨਾ ਵੀ ਸਿੱਖ ਗਏ ਸੀ, ਕਿਉਂਕਿ ਉਹ ਜਾਣਦੇ ਸੀ ਕਿ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਵਪਾਰ ਕਰਨ ਜਾਣ ਲਈ ਉਹਨਾਂ ਨੂੰ ਨੀਲ ਨਦੀ ਤੋਂ ਹੋ ਕੇ ਜਾਣਾ ਪਵੇਗਾ।
ਆਪਣੀ ਇਸ ਸਮੱਸਿਆ ਨੂੰ ਦੇਖ ਕੇ ਉਹਨਾਂ ਦੇ ਤਕਨੀਕੀ ਵਿਕਾਸ ਦੇ ਤੌਰ 'ਤੇ ਜਹਾਜ਼ ਬਣਾਉਣੇ ਵੀ ਸ਼ੁਰੂ ਕਰ ਦਿੱਤੇ ਸੀ ਤੇ ਉਹ ਇਸ ਕੰਮ ਵਿੱਚ ਸਫਲ ਵੀ ਹੋਏ। ਇਸ ਤੋਂ ਇਲਾਵਾ ਵੀ ਉਹ ਕਾਫੀ ਉੱਨਤ ਸੀ। ਉਹ ਜਾਣਦੇ ਸੀ ਕਿ ਤਾਂਬਾ, ਸ਼ੀਸ਼ਾ, ਸੋਨਾ ਤੇ ਕੀਮਤੀ ਪੱਥਰਾਂ ਦਾ ਇਸਤੇਮਾਲ ਕਿੱਦਾਂ ਕਰਨਾ ਹੈ। ਇਹਨਾਂ ਦੇ ਘਰ ਮਿੱਟੀ ਦੀਆਂ ਇੱਟਾਂ ਦੇ ਹੋਇਆ ਕਰਦੇ ਸੀ, ਜੋ ਗਰਮੀ ਦੇ ਵਿੱਚ ਕਾਫੀ ਠੰਡੇ ਰਹਿੰਦੇ ਸੀ। ਅੱਜ ਦੇ ਟਾਈਮ ਵਿੱਚ ਅਸੀਂ ਆਪਣੇ ਘਰ ਦੇ ਕਿਚਨ ਵਿੱਚ ਚਿਮਨੀ ਦਾ ਉਪਯੋਗ ਕਰਦੇ ਹਾਂ, ਪਰ ਇਹ ਗੱਲ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਪ੍ਰਾਚੀਨ ਮਿਸਰ ਦੇ ਲੋਕ ਆਪਣੇ ਟਾਈਮ ਵੀ ਇਸੀ ਤਰ੍ਹਾਂ ਦੀ ਤਕਨੀਕ ਦਾ ਇਸਤੇਮਾਲ ਕਰਦੇ ਸੀ। ਉਹਨਾਂ ਦੇ ਘਰ ਵਿੱਚੋਂ ਖੁੱਲ੍ਹੇ ਛਣ ਵਾਲੀ ਰਸੋਈ ਹੁੰਦੀ ਸੀ, ਜਿੱਥੇ ਉਹ ਚੁੱਲ੍ਹਾ ਰੱਖਿਆ ਕਰਦੇ ਸੀ। ਉਹ ਸਫਾਈ ਦਾ ਖਾਸ ਧਿਆਨ ਰੱਖਦੇ ਸੀ। ਉਹ ਆਪਣੇ ਸਰੀਰ ਨੂੰ ਕੀਟਾਣੂਆਂ ਤੋਂ ਬਚਾਉਣ ਰੱਖਣ ਲਈ ਚੌਕ ਨਾਲ ਬਣੇ ਹੋਏ ਸਾਬਣ ਦਾ ਉਪਯੋਗ ਕਰਦੇ ਸੀ। ਇਸ ਤੋਂ ਇਲਾਵਾ ਤਵਚਾ ਨੂੰ ਨਰਮ ਤੇ ਬਦਬੂ ਤੋਂ ਬਚਾ ਰੱਖਣ ਲਈ ਉਹ ਖੁਸ਼ਬੂਦਾਰ ਇਤਰ ਤੇ ਮਲਮ ਦਾ ਉਪਯੋਗ ਕਰਦੇ ਸੀ। ਤੁਹਾਨੂੰ ਇਹ ਜਾਣ ਕੇ ਬਹੁਤ ਹੈਰਾਨੀ ਹੋਵੇਗੀ ਕਿ ਉਹ ਲੋਕ ਵਾਲਾਂ ਤੋਂ ਕਾਫੀ ਨਫ਼ਰਤ ਕਰਦੇ ਸੀ। ਉਹਨਾਂ ਦਾ ਮੰਨਣਾ ਸੀ ਕਿ ਵਾਲ ਉਹਨਾਂ ਦੀ ਸਿਹਤ ਲਈ ਕਾਫੀ ਹਾਨੀਕਾਰਕ ਹੁੰਦੇ ਹਨ। ਇਸ ਲਈ ਉੱਥੋਂ ਦੇ ਪੁਰਸ਼ ਤਾਂ ਪੂਰੀ ਤਰ੍ਹਾਂ ਆਪਣੇ ਸਰੀਰ ਦੇ ਵਾਲ ਹਟਾ ਦਿੰਦੇ ਸੀ। ਇਸ ਤੋਂ ਇਲਾਵਾ ਮਿਸਰ ਦੇ ਲੋਕ ਸੁੰਦਰਤਾ ਨੂੰ ਵੀ ਮਹੱਤਵਪੂਰਨ ਮੰਨਦੇ ਸੀ। ਇਸ ਤੋਂ ਇਲਾਵਾ ਇੱਥੋਂ ਦੇ ਲੋਕ ਆਪਣੇ ਦੰਦਾਂ ਨੂੰ ਵਿਸ਼ੇਸ਼ ਰੂਪ ਨਾਲ ਸਾਫ਼ ਕਰਦੇ ਸੀ। ਇਤਿਹਾਸਕਾਰਾਂ ਦੇ ਮੁਤਾਬਿਕ ਅੱਜ ਅਸੀਂ ਜਿਸ ਟੂਥਪੇਸਟ ਦਾ ਇਸਤੇਮਾਲ ਕਰਦੇ ਹਾਂ, ਉਹ ਵੀ ਪ੍ਰਾਚੀਨ ਮਿਸਰ ਵਾਸੀਆਂ ਦੀ ਖੋਜ ਦਾ ਇੱਕ ਹਿੱਸਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਅੱਜ ਜਿਸ ਬੀਅਰ ਨੂੰ ਤੁਸੀਂ ਜਾਣਦੇ ਹੋ, ਉਹ ਬੀਅਰ ਦੀ ਖੋਜ ਵੀ ਪ੍ਰਾਚੀਨ ਮਿਸਰ ਵਾਸੀਆਂ ਨੇ ਹੀ ਕੀਤੀ ਸੀ। ਇੱਥੋਂ ਤੱਕ ਕਿ ਪ੍ਰਾਚੀਨ ਮਿਸਰ ਵਾਸੀਆਂ ਦਾ ਮੁੱਖ ਆਹਾਰ ਰੋਟੀ ਤੇ ਬੀਅਰ ਹੀ ਸੀ, ਪਰ ਉਸ ਬੀਅਰ ਵਿੱਚ ਐਲਕੋਹਲ ਦੀ ਮਾਤਰਾ ਬਹੁਤ ਘੱਟ ਹੁੰਦੀ ਸੀ। ਇਸ ਲਈ ਉੱਥੇ ਦੇ ਲੋਕ ਬੀਅਰ ਨੂੰ ਸੌਫਟ ਡਰਿੰਕ ਦੇ ਤੌਰ 'ਤੇ ਸੇਵਨ ਕਰਦੇ ਸੀ। ਪ੍ਰਾਚੀਨ ਮਿਸਰ ਵਾਸੀਆਂ ਨੂੰ ਕੱਚ ਦੇ ਬਣੇ ਬਰਤਨ ਤੇ ਸਮਾਨ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਸੀ। ਜੇ ਗੱਲ ਕਰੀਏ ਪ੍ਰਾਚੀਨ ਮਿਸਰ ਦੇ ਵਾਸਤੂਕਲਾ ਦੀ, ਤਾਂ ਦੁਨੀਆ ਭਰ ਵਿੱਚ ਸਭ ਤੋਂ ਪ੍ਰਾਚੀਨ ਪ੍ਰਤਿਸ਼ਠ ਸੰਰਚਨਾਵਾਂ ਇਸ ਸੱਭਿਅਤਾ ਦੀਆਂ ਮੰਨੀਆਂ ਜਾਂਦੀਆਂ ਹਨ। ਇਸ ਦਾ ਸਭ ਤੋਂ ਵੱਡਾ ਉਦਾਹਰਣ ਇਜਿਪਟ ਦੇ ਮੰਦਿਰ ਹਨ, ਜਿਨ੍ਹਾਂ ਦੀ ਵਾਸਤੂਕਲਾ ਨੂੰ ਸਮਝਣਾ ਅੱਜ ਵੀ ਵਿਗਿਆਨੀਆਂ ਲਈ ਟੇਢੀ ਖੀਰ ਬਣੀ ਹੋਈ ਹੈ। ਇਹਨਾਂ ਦੀ ਬਿਲਡਿੰਗ ਬਣਾਉਣ ਦੀ ਸਕਿੱਲ ਇੰਨੀ ਵਿਕਸਿਤ ਸੀ ਕਿ ਇਹ ਨੋਰਮਲ ਇੰਸਟਰੂਮੈਂਟ ਨਾਲ ਵੀ ਵੱਡੀ ਤੋਂ ਵੱਡੀ ਸੰਰਚਨਾ ਬਣਾਉਣ ਲਈ ਸਕਸ਼ਮ ਸੀ, ਜਿਸ ਦੇ ਉਦਾਹਰਣ ਅੱਜ ਵੀ ਸਾਨੂੰ ਦੇਖਣ ਨੂੰ ਮਿਲਦੇ ਹਨ। ਇਹਨਾਂ ਦੀ ਟੈਕਨੋਲੋਜੀ ਵੀ ਕਾਫੀ ਵਿਕਸਿਤ ਹੁੰਦੀ ਸੀ। ਇਹਨਾਂ ਦੀ ਟੈਕਨੋਲੋਜੀ ਨੂੰ ਅਸੀਂ ਮਿਸਰ ਦੇ ਪਿਰਾਮਿਡ ਵਿੱਚ ਦੇਖ ਸਕਦੇ ਹਾਂ, ਜੋ ਅੱਜ ਕਿਸੇ ਤੋਂ ਵੀ ਛਿਪੀ ਨਹੀਂ ਹੈ। ਮਿਸਰ ਦੇ ਪਿਰਾਮਿਡ ਜਿਸ ਦੇ ਚਾਰੇ ਕੋਨੇ ਇਸ ਤਰੀਕੇ ਨਾਲ ਬਣਾਏ ਗਏ ਹਨ ਕਿ ਉਹ ਪ੍ਰਿਥਵੀ ਦੇ ਚਾਰੇ ਕੋਨਿਆਂ ਨੂੰ ਬਿਲਕੁਲ ਸੇਧ ਵਿੱਚ ਹਨ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਪਿਰਾਮਿਡ ਚਾਰ ਦਿਸ਼ਾਵਾਂ ਨੂੰ ਇੰਡੀਕੇਟ ਕਰਨ ਲਈ ਬਣਾਏ ਗਏ ਹਨ। ਇਸ ਤੋਂ ਇਲਾਵਾ ਇਹ ਪਿਰਾਮਿਡ ਤਿੰਨ ਤਰੀਕਿਆਂ ਦੇ ਸੇਧ ਵਿੱਚ ਬਣਾਏ ਗਏ ਹਨ। ਹੋ ਸਕਦਾ ਹੈ ਕਿ ਪ੍ਰਾਚੀਨ ਮਿਸਰ ਵਾਸੀਆਂ ਨੂੰ ਸਮੇਂ ਦਾ ਗਿਆਨ ਕਰਾਉਂਦੇ ਹੋ, ਕਿਉਂਕਿ ਇੱਕੀ ਜੂਨ ਦੇ ਦਿਨ ਦੋ ਪਿਰਾਮਿਡ ਵਿੱਚ ਸੂਰਜ ਅਸਤ ਹੁੰਦਾ ਹੈ। ਇਸ ਗੱਲ ਤੋਂ ਸਮਝਿਆ ਜਾ ਸਕਦਾ ਹੈ ਕਿ ਪ੍ਰਾਚੀਨ ਮਿਸਰ ਵਾਸੀਆਂ ਨੂੰ ਗਣਿਤ ਵਿੱਚ ਮਹਾਰਤ ਹਾਸਿਲ ਸੀ। ਅੱਜ ਅਸੀਂ ਇਸ ਗੱਲ 'ਤੇ ਗਰੂਰ ਕਰਦੇ ਹਾਂ ਕਿ ਅੱਜ ਅਸੀਂ ਕਿੰਨੇ ਵਿਕਸਿਤ ਹੋ ਗਏ, ਪਰ ਜੇ ਉਸ ਦੌਰ ਦੇ ਸੱਭਿਅਤਾ ਨਾਲ ਅਸੀਂ ਅੱਜ ਕੰਪੇਅਰ ਕਰਦੇ ਹਾਂ ਤਾਂ ਅਸੀਂ ਇੰਨੇ ਵਿਕਸਿਤ ਨਹੀਂ ਹਾਂ ਜਿੰਨੇ ਪ੍ਰਾਚੀਨ ਮਿਸਰ ਦੇ ਲੋਕ ਹੁੰਦੇ ਸੀ, ਕਿਉਂਕਿ ਉਹ ਪ੍ਰਕਿਰਤੀ ਦੇ ਸਮੀਪ ਰਹਿ ਕੇ ਵਿਕਾਸ ਦੇ ਵੱਲ ਵੱਧ ਰਹੇ ਸੀ ਤੇ ਅਸੀਂ ਪ੍ਰਕਿਰਤੀ ਤੋਂ ਦੂਰ ਜਾ ਕੇ ਵਿਕਾਸ ਦੇ ਵੱਲ ਵੱਧ ਰਹੇ ਹਾਂ। ਪ੍ਰਾਚੀਨ ਮਿਸਰ ਦੇ ਲੋਕ ਧਾਰਮਿਕ ਚੀਜ਼ਾਂ ਵਿੱਚ ਵੀ ਪਰਿਪੂਰਨ ਸੀ। ਉਹ ਲੋਕ ਪਰਮਾਤਮਾ ਤੇ ਪੁਨਰ ਜਨਮ ਵਿੱਚ ਕਾਫੀ ਵਿਸ਼ਵਾਸ ਰੱਖਦੇ ਸੀ। ਉਹਨਾਂ ਦੇ ਪੁਨਰ ਜਨਮ ਵਿੱਚ ਵਿਸ਼ਵਾਸ ਰੱਖਣ ਦੇ ਸਬੂਤ ਅੱਜ ਵੀ ਸਾਨੂੰ ਮਿਲਦੇ ਹਨ। ਇਹ ਸਬੂਤ ਹੈ ਸ਼ਵਾਂ ਦੀ ਮੰਮੀ ਬਣਾ ਕੇ ਉਹਨਾਂ ਨੂੰ ਦਫਨਾਉਣਾ। ਪ੍ਰਾਚੀਨ ਮਿਸਰ ਦੇ ਲੋਕ ਸ਼ਵਾਂ ਨੂੰ ਮੰਮੀ ਬਣਾ ਕੇ ਉਹਨਾਂ ਨੂੰ ਦਫਨਾਇਆ ਕਰਦੇ ਸੀ, ਕਿਉਂਕਿ ਉਹ ਲੋਕ ਮੰਨਦੇ ਸੀ ਕਿ ਇਨਸਾਨ ਦੀ ਆਤਮਾ ਇੱਕ ਸਰੀਰ ਛੱਡ ਕੇ ਦੂਸਰੇ ਸਰੀਰ ਵਿੱਚ ਵੜਦੀ ਹੈ। ਇਸ ਲਈ ਉਹ ਮਰੇ ਹੋਏ ਲੋਕਾਂ ਦੀ ਮੰਮੀ ਬਣਾ ਕੇ ਉਹਨਾਂ ਨੂੰ ਦਫਨਾਉਂਦੇ ਸੀ। ਉਹ ਪੁਨਰ ਜਨਮ ਨੂੰ ਇੰਨਾ ਮੰਨਦੇ ਸੀ ਕਿ ਮਰੇ ਵਿਅਕਤੀ ਦੇ ਨਾਲ ਉਹਨਾਂ ਦੇ ਮਨਪਸੰਦ ਦੀਆਂ ਚੀਜ਼ਾਂ ਵੀ ਰੱਖਿਆ ਕਰਦੇ ਸੀ। ਇੱਥੋਂ ਤੱਕ ਕਿ ਉਹ ਲੋਕ ਕਾਫੀ ਖਾਣਾ ਪੀਣਾ ਵੀ ਉਹਨਾਂ ਦੇ ਨਾਲ ਰੱਖਦੇ ਸਨ। ਇਸ ਤੋਂ ਇਲਾਵਾ ਉਹ ਦੰਦ ਸਾਫ਼ ਕਰਨ ਲਈ ਟੂਥਪੇਸਟ ਤੇ ਅੱਖਾਂ ਚਲਾਉਣ ਵਾਲਾ ਸੁਰਮਾ ਵੀ ਉਹਨਾਂ ਲਈ ਰੱਖਦੇ ਸਨ। ਉਹ ਮਰੇ ਹੋਏ ਵਿਅਕਤੀ ਨੂੰ ਪੂਰੀ ਤਰ੍ਹਾਂ ਨਹੀਂ ਦਫਨਾਉਂਦੇ ਸੀ, ਬਲਕਿ ਉਸਦੇ ਕਾਫੀ ਅੰਗਾਂ ਨੂੰ ਕੱਢ ਲਿਆ ਕਰਦੇ ਸੀ, ਜਿਵੇਂ ਕਿ ਕਿਡਨੀ ਤੇ ਹੋਰ ਅੰਗ। ਇੱਥੋਂ ਤੱਕ ਕਿ ਦਿਮਾਗ ਨੂੰ ਵੀ ਨੱਕ ਦੁਆਰਾ ਕੱਢ ਲਿਆ ਜਾਂਦਾ ਸੀ, ਬਸ ਇਸ ਨੂੰ ਦਿਲ ਦੇ ਨਾਲ ਹੀ ਦਫਨਾਇਆ ਜਾਂਦਾ ਸੀ। ਕੁਝ ਲੋਕਾਂ ਦਾ ਮੰਨਣਾ ਸੀ ਕਿ ਇਨਸਾਨ ਸੁੱਖ ਦੁੱਖ ਦੇ ਪ੍ਰਕਿਰਿਆ ਦਾ ਅਨੁਭਵ ਕਰਦਾ ਹੈ, ਬਸ ਉਹ ਇਹ ਅਨੁਭਵ ਦਿਲ ਤੋਂ ਕਰਦਾ ਹੈ, ਇਸ ਲਈ ਦਿਲ ਦੇ ਨਾਲ ਹੀ ਉਹਨਾਂ ਨੂੰ ਦਫਨਾਇਆ ਜਾਂਦਾ ਸੀ। ਕਿਉਂਕਿ ਪ੍ਰਾਚੀਨ ਮਿਸਰ ਵਾਸੀਆਂ ਨੂੰ ਦਿਮਾਗ ਦੀ ਜ਼ਿਆਦਾ ਸਮਝ ਨਹੀਂ ਸੀ, ਇਸ ਲਈ ਉਹਨਾਂ ਨੇ ਦਿਮਾਗ ਦੇ ਬਾਰੇ ਜਾਣਨ ਲਈ ਜ਼ਿਆਦਾ ਪ੍ਰਯਾਸ ਨਹੀਂ ਕੀਤੇ, ਕੇਵਲ ਉਹਨਾਂ ਨੇ ਆਪਣੇ ਦਿਲ ਤੱਕ ਹੀ ਸੀਮਿਤ ਰੱਖਿਆ। ਪ੍ਰਾਚੀਨ ਮਿਸਰ ਦੇ ਕਿਸੇ ਰਾਜਾ ਦੀ ਮੌਤ ਹੋ ਜਾਂਦੀ ਸੀ ਤਾਂ ਉਹ ਲੋਕ ਉਸ ਰਾਜਾ ਦੇ ਨੌਕਰਾਂ ਨੂੰ ਵੀ ਉਸ ਦੇ ਨਾਲ ਹੀ ਦਫਨਾ ਦਿੰਦੇ ਸੀ। ਉਹਨਾਂ ਦਾ ਇਹ ਮੰਨਣਾ ਸੀ ਕਿ ਜਦੋਂ ਰਾਜਾ ਦਾ ਪੁਨਰ ਜਨਮ ਹੋਵੇਗਾ ਤਾਂ ਉਹ ਨੌਕਰ ਰਾਜਾ ਦੀ ਸੁਰੱਖਿਆ ਲਈ ਇਸ ਦੇ ਕੋਲ ਹੋਣਗੇ। ਇਸ ਤੋਂ ਇਲਾਵਾ ਪ੍ਰਾਚੀਨ ਮਿਸਰ ਦੇ ਲੋਕ ਮੈਡੀਕਲ ਖੇਤਰ ਵਿੱਚ ਵੀ ਕਾਫੀ ਉੱਨਤ ਸੀ। ਉਹ ਲੋਕ ਸਰੀਰ ਦੇ ਹਰ ਬਿਮਾਰੀ ਦਾ ਇਲਾਜ ਕਰਨ ਵਿੱਚ ਸਕਸ਼ਮ ਸੀ। ਉਹ ਲੋਕ ਜ਼ਖਮਾਂ 'ਤੇ ਪੱਟੀ ਬੰਨ੍ਹ ਕੇ ਉਪਚਾਰ ਕਰਦੇ ਸੀ। ਅੱਜ ਅਸੀਂ ਦਰਦ ਖਤਮ ਕਰਨ ਲਈ ਪੇਨ ਕਿਲਰ ਦਾ ਇਸਤੇਮਾਲ ਕਰਦੇ ਹਾਂ, ਇਸੀ ਤਰ੍ਹਾਂ ਉਹ ਵੀ ਦਰਦ ਖਤਮ ਕਰਨ ਲਈ ਵਿਸ਼ੇਸ਼ ਤਰ੍ਹਾਂ ਦੀ ਜੜੀ ਬੂਟੀ ਦਾ ਉਪਯੋਗ ਕਰਦੇ ਸੀ। ਉਹਨਾਂ ਦੀ ਮੈਡੀਸਨ ਵਿਵਸਥਾ ਇੰਨੀ ਵਿਕਸਿਤ ਸੀ ਕਿ ਹਰ ਰੋਗ ਦਾ ਇੱਕ ਅਲੱਗ ਸਪੈਸ਼ਲਿਸਟ ਹੁੰਦਾ ਸੀ, ਜਿਵੇਂ ਦੰਦਾਂ ਦੇ ਰੋਗ ਦਾ ਅਲੱਗ ਤੇ ਅੱਖਾਂ ਦੇ ਰੋਗ ਦਾ ਅਲੱਗ। ਉੱਥੋਂ ਦੇ ਲੋਕ ਵੀ ਇਹੋ ਜਿਹੇ ਲੋਕਾਂ ਤੋਂ ਇਲਾਜ ਕਰਾਉਂਦੇ ਸੀ ਜੋ ਉਸ ਰੋਗ ਦੇ ਸਪੈਸ਼ਲਿਸਟ ਹੋਣ। ਇਸ ਤੋਂ ਇਲਾਵਾ ਉਹ ਕਿਸੇ ਵੀ ਤਰ੍ਹਾਂ ਦੀ ਟੁੱਟੀ ਹੱਡੀ ਨੂੰ ਜੋੜਨ ਵਿੱਚ ਸਕਸ਼ਮ ਸੀ। ਵੈਸੇ ਮੈਡੀਕਲ ਦੀ ਇੰਨੀ ਜਾਣਕਾਰੀ ਦੇ ਬਾਅਦ ਵੀ ਇਹ ਲੋਕ ਜ਼ਿਆਦਾ ਦਿਨ ਤੱਕ ਜ਼ਿੰਦਾ ਨਹੀਂ ਰਹਿੰਦੇ ਸੀ। ਪੁਰਸ਼ਾਂ ਦੀ ਔਸਤ ਉਮਰ ਪੈਂਤੀ ਸਾਲ ਤੇ ਮਹਿਲਾ ਦੀ ਔਸਤ ਉਮਰ ਤੀਹ ਸਾਲ ਤੱਕ ਹੀ ਹੁੰਦੀ ਸੀ। ਉੱਥੋਂ ਦੇ ਲੋਕ ਖਾਣੇ ਵਿੱਚ ਮਿੱਠਾ ਖਾਣਾ ਜ਼ਿਆਦਾ ਪਸੰਦ ਕਰਦੇ ਸੀ, ਇਸ ਲਈ ਪ੍ਰਾਚੀਨ ਮਿਸਰ ਦੇ ਜ਼ਿਆਦਾ ਆਬਾਦੀ ਡਾਇਬਟਿਕ ਦਾ ਸ਼ਿਕਾਰ ਸੀ। ਇਸ ਗੱਲ ਦਾ ਪਤਾ ਖੁਦਾਈ ਦੇ ਦੌਰਾਨ ਮਿਲਣ ਵਾਲੀਆਂ ਮੰਮੀਆਂ ਤੋਂ ਲੱਗਿਆ ਸੀ। ਪ੍ਰਾਚੀਨ ਮਿਸਰ ਦੇ ਲੋਕਾਂ ਨੂੰ ਅੱਜ ਵੀ ਕਈ ਉਪਲਬਧੀਆਂ ਲਈ ਜਾਣਿਆ ਜਾਂਦਾ ਹੈ, ਜਿਵੇਂ ਕਿ ਉਹਨਾਂ ਦੇ ਕੰਸਟਰਕਸ਼ਨ ਦੀ ਟੈਕਨੋਲੋਜੀ, ਜਿਨ੍ਹਾਂ ਦੀ ਮਦਦ ਨਾਲ ਉਹਨਾਂ ਨੇ ਸ਼ਾਨਦਾਰ ਪਿਰਾਮਿਡ, ਮੰਦਿਰ ਤੇ ਓਬਲਿਕਸ ਨੂੰ ਖੜ੍ਹਾ ਕੀਤਾ। ਉਹਨਾਂ ਨੂੰ ਗਣਿਤ ਦਾ ਵੀ ਅੱਛੀ ਸਮਝ ਸੀ। ਇਸ ਸਭਿਆ ਤੋਂ ਬਾਅਦ ਆਈ ਕਈ ਸਭਿਅਤਾ ਨੇ ਪ੍ਰਾਚੀਨ ਮਿਸਰ ਦੀ ਸਭਿਅਤਾ ਨੂੰ ਕਾਫੀ ਦੂਰ ਤੱਕ ਲੈ ਕੇ ਜਾਂਦਾ। ਮਿਸਰ ਵਿੱਚ ਅੱਜ ਵੀ ਕਈ ਰਾਜ਼ ਛਿਪੇ ਹੋਏ ਹਨ, ਜਿੱਥੇ ਰਿਸਰਚ ਕਰਨਾ ਹਜੇ ਬਾਕੀ ਹੈ। ਚਾਹੇ ਅਸੀਂ ਕਿੰਨੇ ਵੀ ਵਿਕਸਿਤ ਹੋ ਗਏ ਹਾਂ, ਪਰ ਸਾਨੂੰ ਨਹੀਂ ਭੁੱਲਣਾ ਚਾਹੀਦਾ ਕਿ ਸਾਡੇ ਤੋਂ ਪਹਿਲਾਂ ਵੀ ਬਹੁਤ ਸਾਰੀ ਵਿਕਸਿਤ ਲੋਕ ਸੀ, ਜਿਨ੍ਹਾਂ ਦੀ ਟੈਕਨੋਲੋਜੀ ਨੂੰ ਅਸੀਂ ਅੱਜ ਵੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ।